ਹੈਲੋ, ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਆਪਾਂ ਨਰਮੇ ਨੂੰ ਪਾਣੀ ਲਾਤਾ ਸੀ ਜੀ ਪਹਿਲਾਂ, ਉਹ ਸਪਰੇਅ ਕੀਤੀ ਆਪਾਂ ਪਨਾਮਾ ਇਹ ਤੋਂ ਬਾਅਦ। ਤੇ ਆਹ ਦੇਖੋ ਜੀ, ਆਹ ਪਤਾ ਨਹੀਂ ਕੀ ਗੱਲ ਹੋ ਗਈ, ਨਰਮਾ ਇਸ ਤਰ੍ਹਾਂ ਹੋ ਰਿਹਾ ਜੀ, ਬੂਟੇ ਮੱਚ ਜਿਹੇ ਰਹੇ ਨੇ। ਕੀ ਕਾਰਨ ਹੋ ਸਕਦਾ ਇਹਦਾ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ, ਬੰਦੇ ਨੂੰ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਆਹ ਦੇਖੋ, ਇਸ ਤਰ੍ਹਾਂ ਪੱਤੇ ਹੋ ਰਹੇ ਨੇ, ਨਰਮੇ ਦੇ ਬੂਟੇ ਮੱਚ ਰਹੇ ਨੇ ਜਿਵੇਂ ਕਹਿ ਲਓ। ਆਹ ਦੇਖੋ, ਹੌਲੀ ਹੌਲੀ ਬਹੁਤ ਬੂਟੇ ਮੱਚ ਰਹੇ ਨੇ ਜੀ। ਆਹ ਦੇਖ ਲਓ, ਪੱਤੇ ਇਹਦੇ ਪੱਤੇ ਸਿੱਟ ਰਿਹਾ ਜੀ ਜਮਾਂ। ਆਹ ਦੇਖ ਲਓ, ਆਹ ਵੀ ਹੁੰਦਾ ਜਾਂਦਾ, ਹਲੇ ਹੋਇਆ ਨਹੀਂ ਪਰ। ਦੱਸਿਓ ਜੀ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ ਹੋਇਆ, ਮਦਦ ਕਰਿਓ ਜੀ ਆਪਣੀ। ਆਹ ਦੇਖ ਲਓ, ਇਸ ਤਰ੍ਹਾਂ ਦਾ ਨਰਮਾ ਹੋ ਰਿਹਾ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜ਼ਿਆਦਾ ਪਾਣੀ ਲਾਉਣ ਦਾ ਕਾਰਨ ਹੈ ਵੀ ਉੱਤੋਂ ਮੀਂਹ ਪੈ ਗਿਆ ਜਾਂ ਕੋਈ ਦਵਾਈ ਦਵੂਈ 'ਚ ਹੀ ਚੱਕਰ ਸੀਗਾ ਪਨਾਮਾ 'ਚ। ਠੀਕ ਹੈ ਜੀ।